ਕੱਲ੍ਹ ਬੀਤੀ ਦੁਪਹਿਰ ਕਸਬਾ ਸੁਧਾਰ ਦੇ ਵਿੱਚ ਦੋ ਦੁਕਾਨਾਂ ਜਲ ਕੇ ਪੂਰੀ ਤਰ੍ਹਾਂ ਰਾਖ ਹੋ ਗਈਆਂ। ਇਹ ਅੱਗ ਉਦੋਂ ਲੱਗੀ ਜਦੋਂ ਮੀਟ ਦੀ ਦੁਕਾਨ ਤੇ ਆਂਡੇ ਉਬਾਲੇ ਜਾ ਰਹੇ ਸਨ। ਜਦ ਵਿਅਕਤੀ ਆਪਣੇ ਆਂਡਿਆਂ ਨੂੰ ਉਬਾਲ ਰਿਹਾ ਸੀ ਤਾਂ ਵੇਖਦਿਆਂ ਵੇਖਦਿਆਂ ਇਹ ਅੱਗ ਪੂਰੀ ਦੁਕਾਨ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਅਤੇ ਵੇਖਦਿਆਂ ਵੇਖਦਿਆਂ ਇਹ ਅੱਗ ਨਾਲ ਦੀ ਦੁਕਾਨ ਦਰਜੀ ਵਿੱਚ ਜਾ ਵੜੀ। ਦੋਵੇਂ ਦੁਕਾਨਾਂ, ਮੀਟ ਦੀ ਦੁਕਾਨ ਅਤੇ ਦਰਜੀ ਦੀ ਦੁਕਾਨ, ਬਿਲਕੁਲ 100% ਜਲ ਕੇ ਰਾਖ ਹੋ ਗਈਆਂ, ਜਿਸ ਵਿੱਚ ਮੀਟ ਦੀ ਦੁਕਾਨ ਅਤੇ ਦਰਜੀ ਦੀ ਦੁਕਾਨ ਦਾ ਭਾਰੀ ਨੁਕਸਾਨ ਹੋਇਆ ਹੈ। ਪਰੰਤੂ ਕੱਲ੍ਹ ਪ੍ਰਸ਼ਾਸਨ ਦੀ ਨਾਕਾਮੀ ਵੀ ਸਾਬਤ ਹੋਈ ਹੈ। ਜਨਤਾ ਵੱਲੋਂ, ਪਿੰਡ ਵਾਸੀਆਂ ਵੱਲੋਂ 112 ਤੇ ਕਾਲ ਕਰਨ ਦੇ ਬਾਵਜੂਦ ਵੀ ਨਾ ਕੋਈ ਅੱਗ ਬੁਝਾਊ ਗੱਡੀ ਆਈ ਅਤੇ ਨਾ ਹੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਸਕਿਆ। ਇਸ ਗੱਲ ਦਾ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਹੈ। ਇਸ ਤੇ ਗੱਲਬਾਤ ਕਰਦਿਆਂ ਆਪ ਆਗੂ ਸਰਦਾਰ ਹਰਦੀਪ ਸਿੰਘ ਆਰਤੀ ਨੇ ਕਿਹਾ ਕਿ ਉਹਨਾਂ ਨੂੰ ਕੁਲਦੀਪ ਸਿੰਘ ਧਾਲੀਵਾਲ ਵੱਲੋਂ, ਆਪ ਪਾਰਟੀ ਵੱਲੋਂ ਪੂਰਾ ਬਣਦਾ ਮੁਆਵਜ਼ਾ ਦਵਾਇਆ ਜਾਵੇਗਾ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਨਹੀਂ, ਬਚ ਗਿਆ।
ਭੱਠੀ ਨੇ, ਸਿਲੰਡਰ ਦੀ ਭੱਠੀ ਨੇ ਲੱਗੀ ਹੈਗੇ। ਉਹ ਨਹੀਂ ਬਾਬਾ, ਸਿਲੰਡਰ ਬਲਣ ਡਿਆ ਥੱਲੇ, ਸਿਲੰਡਰ ਤੇ ਬਲਣ ਡਿਆ।
ਹੁਣ ਕੰਮ ਖਰਾਬ ਨਹੀਂ, ਭੂਸੇ ਨੇ ਕੰਮ ਕੀਤਾ ਜੀ।
ਜਿੰਦਾ।
ਮੇਰਾ ਸ਼ਮਸ਼ੇਰ ਸਿੰਘ ਨਾਂ ਜੇ ਮੇਰਾ ਤੇ ਪਿੰਡ ਮੇਰਾ ਨਾਨੋਕੇ, ਦੁਕਾਨ ਮੇਰੀ ਸੁਧਾਰ ਅੱਡੇ 'ਚ ਸੀ ਤੇ ਮੇਰਾ ਵੀ ਅੱਗ ਲੱਗਣ ਦੇ ਕਾਰਨ ਬਹੁਤ ਨੁਕਸਾਨ ਜ਼ਿਆਦਾ ਹੋ ਗਿਆ ਜੀ।
ਸਾਡੇ ਕੋਲੋਂ ਆਮ ਪਾਰਟੀ ਤੋਂ ਵਰਕਰ ਆਏ ਨੇ, ਜੋ ਸਰਕਲ ਪ੍ਰਧਾਨ ਵੀ ਨੇ ਸਾਡੇ ਕੋਲ, ਸਰਦਾਰ ਮਲਕੀਤ ਸਿੰਘ ਨਾਨੋਕੇ। ਅਸੀਂ ਉਹਨਾਂ ਰੂਬਰੂ ਕਰਾ ਰਹੇ ਹਾਂ, ਜੋ ਕਿ ਇੱਕ ਬੜਾ ਵੱਡਾ ਕਾਰਨਾਮਾ ਹੋ ਚੁੱਕਾ ਆ, ਉਹਦੇ ਸਬੰਧ 'ਚ ਉਹ ਹਮਦਰਦੀ ਵਾਸਤੇ ਪਹੁੰਚੇ ਨੇ। ਹਾਂਜੀ ਸਰ, ਕੀ ਤੁਹਾਨੂੰ ਸੁਧਾਰ ਦੇ ਵਿੱਚ ਜੋ ਅੱਗ ਲੱਗੀ ਹੈ, ਕਿਵੇਂ ਕਾਰਨ ਕੀ ਇਹਨਾਂ ਦੇ ਆਪਾਂ ਕਰ ਸਕਦੇ ਹਾਂ?
ਸਰ, ਮੈਂ ਹਰਦੀਪ ਸਿੰਘ, ਪਿੰਡ ਸੁਧਾਰ ਤੋਂ ਆਮ ਆਦਮੀ ਪਾਰਟੀ ਆਗੂ। ਤੇ ਸਰ, ਇਹ ਆਪਣਾ ਪਿੰਡ ਸੁਧਾਰ ਚੌਂਕ ਦੇ ਵਿੱਚ ਨਾਨੋਕਿਆਂ ਦੀ ਦੁਕਾਨ ਹੈ ਇੱਕ ਚਿਕਨ ਦੀ, ਸ਼ਮਸ਼ੇਰ ਸਿੰਘ ਨਾ?
ਹਾਂਜੀ।
ਸ਼ਮਸ਼ੇਰ ਸਿੰਘ ਦੀ, ਜਸਵੰਤ ਸਿੰਘ ਦੀ, ਜਸਵੰਤ ਸਿੰਘ ਢਿੱਲੋਂ ਹੈ ਜੀ। ਇੱਥੇ ਸਿਲੰਡਰ ਫਟਣ ਦੇ ਕਾਰਨ ਅੱਗ ਲੱਗੀ ਹੈ ਤੇ ਨੁਕਸਾਨ ਆਪਣਾ ਸ਼ਰਮਾ ਸਾਹਿਬ ਦਿਖਾ ਦਿਓ ਮਾੜਾ ਜਿਹਾ। ਨੁਕਸਾਨ ਕਾਫੀ ਹੋ ਚੁੱਕਿਆ ਜੀ ਇੱਥੇ, ਤੇ ਅਸੀਂ ਕੁਲਦੀਪ ਸਿੰਘ ਆਪਣੇ ਧਾਲੀਵਾਲ ਨੂੰ ਬੇਨਤੀ ਕਰਾਂਗੇ ਜੀ, ਇੱਥੇ ਕੁਛ ਨਾ ਕੁਛ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਠੀਕ ਹੈ।
ਇਹਨਾਂ ਦੀ ਜੋ ਵੀ ਹੈਗੀ ਭਰਪਾਈ ਕਰਾਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।